ਮੇਰਾ ਨਾਮ ਹੈ ਗਗਨਦੀਪ ਸੇਖੋਂ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ Sekhon smart classes official YouTube channel ਉੱਪਰ। ਜਿਸ ਤਰ੍ਹਾਂ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਦੋ ਵਜੇ ਆਪਣੀ ਕਲਾਸ ਹੁੰਦੀ ਹੈ ਡੇਲੀ ਅਤੇ ਸ਼ਾਰਟ ਹੁੰਦੇ ਹਨ, ਜਿਸ ਦੇ ਵਿੱਚ ਆਪਾਂ ਦਸ ਕੁਐਸਚਨ ਕਰਦੇ ਹਾਂ। ਤੇ ਪਹਿਲਾ ਕੁਐਸਚਨ ਦੇਖਿਆ ਜਾਵੇ ਤਾਂ ਦੋਸਤੋ ਸਭ ਤੋਂ ਪਹਿਲਾਂ ਤਾਂ ਆਹ ਕੁਐਸਚਨ ਦੀ ਗੱਲ ਕੀਤੀ ਜਾਵੇ, ਇਹਦਾ ਕਿਸੇ ਵੀ ਮੇਰੇ ਭੈਣ ਭਰਾ ਨੇ ਆਨਸਰ ਨਹੀਂ ਦਿੱਤਾ। ਹੇਠ ਲਿਖੇ ਰਾਜਵੰਸ਼ਾਂ ਵਿੱਚੋਂ ਕਿਸ ਨੇ ਚੌਦ੍ਹਵੀਂ ਸਦੀ ਵਿੱਚ ਵਿਜੇ ਨਗਰ ਰਾਜ ਦੀ ਸਥਾਪਨਾ ਕੀਤੀ ਸੀ? ਤਾਂ ਇਹਦਾ ਰਾਈਟ ਆਨਸਰ ਕੀ ਸੀ? ਸੰਗਮਾ ਡਾਇਨੈਸਟੀ ਸੀ। ਦੋਸਤੋ ਇਹ ਤਾਂ ਤੁਹਾਡਾ ਪੁਰਾਣਾ ਕੁਐਸਚਨ ਸੀ। ਅੱਜ ਦੇ ਕੁਐਸਚਨ ਦੀ ਗੱਲ ਕੀਤੀ ਜਾਵੇ ਤਾਂ ਕਹਿੰਦਾ ਟਮਾਟਰ ਦਾ ਲਾਲ ਰੰਗ ਇਹਨਾਂ ਦੀ ਮੌਜੂਦਗੀ ਦੇ ਕਾਰਨ ਹੁੰਦਾ ਹੈ ਦੋਸਤੋ, A B C D। ਤਾਂ ਇਸਦਾ ਰਾਈਟ ਆਨਸਰ ਹੈ B option ਇਸਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਕਹਿੰਦਾ ਹੈ ਜੀ, ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਅਨੁਸਾਰ ਕਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ ਦੀ ਸਾਖਰਤਾ ਦਰ ਘੱਟੋ ਘੱਟ ਸੀ? ਤਾਂ ਦੋਸਤੋ ਕੇਂਦਰ ਸ਼ਾਸਿਤ ਪ੍ਰਦੇਸ਼ ਕਿਹਾ ਹੈ ਤਾਂ ਘੱਟੋ ਘੱਟ ਦਾਦਰਾ ਤੇ ਨਗਰ ਹਵੇਲੀ ਆਵੇਗਾ, B option ਜੀ। ਅੱਗੇ ਦੇਖਿਆ ਜਾਵੇ ਤਾਂ ਕਹਿੰਦਾ ਉੱਨੀ ਸੌ ਛਿਹੱਤਰ ਵਿੱਚ ਧਾਰਾ ਇਕਵੰਜਾ ਏ ਦੇ ਤਹਿਤ ਭਾਰਤੀ ਸੰਵਿਧਾਨ ਦੇ ਕਿਹੜੇ ਹਿੱਸੇ ਵਿੱਚ ਬੁਨਿਆਦੀ ਕਰਤੱਵ ਸ਼ਾਮਲ ਕੀਤੇ ਗਏ ਸਨ? ਤਾਂ ਇਹਦਾ ਰਾਈਟ ਆਨਸਰ ਹੈ ਚਾਰ ਏ। ਤਾਂ ਦੋਸਤੋ ਚਾਰ ਏ ਇਸ ਦਾ ਰਾਈਟ ਆਨਸਰ ਹੈ ਜੀ। ਅੱਗੇ ਦੇਖਿਆ ਜਾਵੇ ਤਾਂ ਕੁਐਸਚਨ ਕਹਿੰਦਾ ਹੈ ਜੀ, ਸੰਜਾਨਾ ਬਥੂਲਾ ਕਿਸ ਖੇਡ ਨਾਲ ਜੁੜੀ ਹੋਈ ਹੈ? ਵੈਰੀ ਵੈਰੀ ਇੰਪੋਰਟੈਂਟ ਦੋਸਤੋ, ਇਹ ਹੈ ਜੀ ਰੋਲਰ ਸਕੇਟਿੰਗ ਇਸ ਦਾ ਰਾਈਟ ਆਨਸਰ ਹੈ ਜੀ। ਅੱਗੇ ਦੇਖਿਆ ਜਾਵੇ ਤਾਂ ਦੋਸਤੋ ਕਹਿੰਦਾ ਮਹਿਲਾ ਪ੍ਰੀਮੀਅਰ ਲੀਗ ਇਵੈਂਟ ਦੋ ਹਜ਼ਾਰ ਤੇਈ ਵਿੱਚ ਰਾਇਲ ਚੈਲੰਜਰਸ ਬੰਗਲੌਰ ਦੀ ਕਪਤਾਨ ਕੌਣ ਸੀ? ਤਾਂ ਦੋਸਤੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਸੀ ਜੀ ਸਮ੍ਰਿਤੀ ਮੰਧਾਨਾ, ਇਸ ਦਾ ਰਾਈਟ ਆਨਸਰ ਹੈ ਜੀ। ਅੱਗੇ ਕਹਿੰਦਾ ਹੈ ਜੀ, ਕਿੰਨੇ ਦੇਸ਼ ਭਾਰਤ ਨਾਲ ਆਪਣੀਆਂ ਜ਼ਮੀਨੀ ਸਰਹੱਦਾਂ ਸਾਂਝੀਆਂ ਕਰਦੇ ਹਨ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਸੱਤ। ਕਿਹੜੇ ਕਿਹੜੇ ਹਨ ਦੋਸਤੋ, ਇਹ ਕਮੈਂਟ ਸੈਕਸ਼ਨ ਵਿੱਚ ਦੱਸਣਾ ਜੀ ਤੁਸੀਂ। ਅੱਗੇ ਕਹਿੰਦਾ ਹੈ ਦੋਸਤੋ, polo club Ezra cup event ਦਾ ਘਰ ਹੈ ਜੋ ਕਿ ਅਠਾਰਾਂ ਸੌ ਅੱਸੀ ਵਿੱਚ ਸ਼ੁਰੂ ਹੋਇਆ। ਇਹ ਵਿਸ਼ਵ ਦਾ ਸਭ ਤੋਂ ਪੁਰਾਣਾ ਪੋਲੋ ਟੂਰਨਾਮੈਂਟ ਹੈ। ਕਿੱਥੇ ਹੈ ਜੀ? ਇਹ ਹੈ ਸੀ ਆਪਸ਼ਨ ਕਲਕੱਤਾ ਵਿਖੇ ਜੀ। ਨੈਕਸਟ ਕਹਿੰਦਾ ਭੈਣੋ ਭਰਾਵੋ, ਸਭ ਤੋਂ ਉੱਚੇ ਪਦਮ ਪੁਰਸਕਾਰ ਪਦਮ ਵਿਭੂਸ਼ਣ ਪ੍ਰਾਪਤ ਕਰਨ ਵਾਲੀ ਪਹਿਲੀ ਭਾਰਤੀ ਮਹਿਲਾ ਡਾਂਸਰ ਕੌਣ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ ਜੀ ਸੋਨਲ ਮਾਨ ਸਿੰਘ, ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਦੇਖਿਆ ਜਾਵੇ ਤਾਂ ਕਹਿੰਦਾ ਹੈ ਦੋਸਤੋ, ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਦੇਸ਼ ਦੇ ਸ਼ਾਸਨ ਵਿੱਚ ਬੁਨਿਆਦੀ ਮੰਨੇ ਜਾਂਦੇ ਹਨ, ਪਰ ਉਹ ਕਿਸੇ ਅਦਾਲਤ ਦੁਆਰਾ ਲਾਗੂ ਨਹੀਂ ਕੀਤੇ ਜਾਂਦੇ ਹਨ। ਇਸ ਸੰਕਲਪ ਦਾ ਜ਼ਿਕਰ ਕਿਸ ਆਰਟੀਕਲ ਵਿੱਚ ਕੀਤਾ ਗਿਆ ਹੈ? ਤਾਂ ਦੋਸਤੋ ਰਾਜਨੀਤੀ ਨਿਰਦੇਸ਼ਾਂ ਦੀ ਗੱਲ ਕੀਤੀ ਗਈ ਹੈ ਤਾਂ ਆਬਵੀਅਸ ਹੈ ਜੀ ਉਹ ਹੈ ਦੋਸਤੋ ਸੈਂਤੀ ਨੰਬਰ ਆਰਟੀਕਲ ਇਸ ਦਾ ਰਾਈਟ ਆਨਸਰ ਹੈ ਜੀ। ਅੱਗੇ ਦੇਖਿਆ ਜਾਵੇ ਤਾਂ ਕਹਿੰਦਾ ਅਸਾਮ ਦੀ ਇੱਕ ਉੱਘੀ ਸੰਗੀਤਕਾਰ ਸ਼੍ਰੇਆ ਭੱਟਾਚਾਰਜੀ ਦੁਆਰਾ ਹੇਠਾਂ ਦਿੱਤੇ ਵਿੱਚੋਂ ਕਿਹੜਾ ਸਾਜ਼ ਵਜਾਇਆ ਜਾਂਦਾ ਹੈ? ਤਾਂ ਦੋਸਤੋ ਇਹ ਹੈ ਤੁਹਾਡਾ ਹੋਮਵਰਕ, ਇਹਦਾ ਆਨਸਰ ਤੁਸੀਂ ਦੇਣਾ ਹੈ ਕਮੈਂਟ ਸੈਕਸ਼ਨ ਵਿੱਚ। ਤੇ ਦੋਸਤੋ ਮਿਲਦੇ ਰਵਾਂਗੇ ਆਪਾਂ ਡੇਲੀ ਸ਼ਾਰਟ ਦੇ ਵਿੱਚ, ਦਸ ਕੁਐਸਚਨ ਆਪਣੇ ਘੱਟੋ ਘੱਟ ਹੁੰਦੇ ਹਨ। ਤਦ ਤੱਕ ਲਈ ਦੋਸਤੋ ਸਤਿ ਸ਼੍ਰੀ ਅਕਾਲ ਜੀ।